ਰੱਬ ਕਿਤੇ ਕਿਤੇ ਮਿਲਦਾ ਹੈ, ਅਸਲੀ ਸਾਧ ਤੇ ਅਸਲੀ ਸੱਪ ਹਰੇਕ ਨਹੀਂ ਹੁੰਦਾ।
ਹੂੰ। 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 ਹਰੇਕ ਨਹੀਂ ਹੁੰਦਾ।
ਜੇ ਸੌ ਸੱਪ ਸੌ ਨਸਲ ਮਿਲਦੀ ਹੈ ਨਾ, ਨੜਿਨਵੇਂ ਡੱਡੂ ਖਾਣੇ ਐ, ਮਿੱਟੀ ਖਾਣਾ, ਡੱਡੂ ਖਾਣਾ, ਪਾਣੀ 'ਚ ਰਹਿਣ ਵਾਲਾ ਫਲਾਨਾ।
ਹਾਂ। ਹਾਂ।
ਹੁਣ ਪਾਣੀ 'ਚ ਰਹਿਣ ਵਾਲਾ ਸੱਪ ਕਿਤੇ ਬੰਦਾ ਮਾਰਦਾ?
ਨਹੀਂ ਮਾਰਦਾ।
ਡੱਡੂ ਖਾਣਾ ਕਿਤੇ ਸੱਪ ਬੰਦਾ ਮਾਰਦਾ?
ਨਹੀਂ ਮਾਰਦਾ।
ਮਿੱਟੀ ਖਾਣਾ ਮਾਰਦਾ?
ਹੂੰ।
ਉਹ ਸੱਪਾਂ ਦੀ ਨਸਲ ਹੀ ਬਹੁਤ ਹੈ, ਇੱਕ ਹੀ ਨਸਲ ਹੈ ਜਿਹੜੀ ਬੰਦਾ ਮਾਰਦੀ ਹੈ ਸਭ ਤੋਂ ਤੇਜ਼।
ਹੂੰ।
ਕੋਈ ਦੋ ਚਾਰ ਨਸਲਾਂ ਜਿਨ੍ਹਾਂ ਦੇ ਬੰਦੇ ਡੰਗ ਮਾਰੇ ਬਚ ਵੀ ਜਾਂਦੇ ਆ, ਪਰ ਸੱਪ ਉਹ ਵੀ ਅਸਲੀ ਹੈ, ਇਹੀ ਸਾਧੂ ਹੈ।
ਹੂੰ। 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 ਹੂੰ।
ਆਪਾਂ ਵੇਹਨੇ ਉੱਪਰਲਾ ਭੇਸ ਕੈਸਾ
ਹੂੰ। ਹੂੰ।
ਹੈਨਾ, ਵੀ ਇਹਦੇ ਅੰਦਰ ਸਾਧੂ ਹੈ।
ਉਹ ਤੇ ਡਰੀ ਜਾਂਦੇ ਆ।
ਆਪਾਂ ਉਹ ਕੱਪੜੇ ਤੋਂ ਡਰਦੇ ਨਹੀਂ, ਉਹਦੇ ਵਿੱਚ ਸਹੀ ਸਾਧੂ ਨਹੀਂ ਹੈਗਾ।
ਹੂੰ। ਹੂੰ, ਜ਼ਹਿਰ ਨਹੀਂ ਹੈਗੀ।
ਸਹੀ ਸਾਧੂ ਹੈ ਜਿਹੜਾ ਜਿਹਦੇ ਵਿੱਚ ਅਸਲ ਜ਼ਹਿਰੀ ਹੈ, ਜਿਹਦਾ ਡੰਗਿਆ ਮੁੜਦਾ ਨਹੀਂ, ਉਹਦਾ ਕੱਪੜਿਆਂ ਨਾਲ ਕੋਈ ਲੈਣ ਦੇਣਾ, ਠੀਕ ਹੈ, ਉਹਦਾ ਨਹੀਂ ਪਤਾ ਕਿਹੜੇ ਰੂਪ 'ਚ ਫਿਰਦਾ।
ਹਾਂ। ਹਾਂ। ਬਿਲਕੁਲ ਸਹੀ ਗੱਲ ਆ। ਹੂੰ। ਹੂੰ।
ਬਾਈ ਮੈਨੂੰ ਬੱਸ ਤੇ ਮਿਲਿਆ, ਤੈਨੂੰ ਸੁਣਾਉਣਾ ਰੱਬ, ਬਾਬਾ ਹਰਨਾਮ ਸਿੰਘ ਜੀ ਜਗਰਾਉਂ ਨਹਿਰ ਤੋਂ ਮੇਰੇ ਨਾਲ ਚੜ੍ਹਦੇ ਆ, ਲੋਗੜੀ ਦੀ ਮਾਲਾ ਹੈ, ਚਿੱਟੇ ਕੱਪੜੇ ਬਰਫ ਵਰਗੇ, ਚਿੱਟਾ ਹੀ ਦਾੜਾ।
ਅੱਛਾ। ਹਾਂ। ਹਾਂ। ਖਾੜੇ ਵਾਲੀ ਨਹਿਰ ਤੋਂ। ਹੂੰ। ਹਾਂ। ਹਾਂ।
ਮੈਂ ਕਹਿੰਦਾ ਰਾਏ ਜੀ ਕਰੇ ਪੈਰਾਂ 'ਚ ਡਿੱਗ ਪਾ ਯਾਰ, ਇੰਨਾ ਸਾਫ ਸੁਥਰਾ ਇਨਸਾਨ, ਰੱਬ ਵਰਗਾ ਲੱਗੇ ਯਾਰ।
ਹਾਂ। ਹਾਂ।
ਮਤਲਬ ਮੇਰਾ ਕਨੈਕਟਰ ਟਿਕਟਾਂ ਕੱਟਦਾ ਹੁੰਦਾ ਜਦੋਂ ਉੱਧਰ ਨੂੰ, ਮੈਂ ਕਹਿੰਦਾ ਨਾ ਟਿਕਟ ਨਾ ਕੱਟੀ, ਕਹਿੰਦਾ ਅੰਮ੍ਰਿਤਸਰ ਜਾਣਾ ਇਹਨੇ, ਮੈਂ ਕਿਹਾ ਜਿੱਥੇ ਮਰਜ਼ੀ ਜਾਣਾ ਵੀਰੇ ਟਿਕਟ ਨਾ।
ਹੂੰ। ਹੂੰ। ਹੂੰ।
ਉਹਨੇ ਮੇਰੇ ਨਾਲ ਸਫ਼ਰ ਕਰਿਆ, ਉਹ ਕਹਿੰਦਾ ਪੁੱਤ ਟਿਕਟ ਲੈ ਲਓ, ਮੈਂ ਅੰਮ੍ਰਿਤਸਰ ਜਾਣਾ।
ਹੂੰ। ਹੂੰ। ਹੂੰ।
ਨਹੀਂ ਬਾਬਾ ਜੀ, ਮੈਂ ਕਿਹਾ ਹੱਸ ਪਈ, ਇਹ ਕਿਵੇਂ ਪਕੜ ਗਿਆ ਕੰਜਰ ਹੈ, ਵੀ ਮੈਂ ਤਾਂ ਇਹਨੂੰ ਕੋਈ ਕਿਹਾ ਹੀ ਨਹੀਂ ਯਾਰ।
ਹੂੰ। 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 ਹੂੰ।
ਤੇ ਉਹ ਕਨੈਕਟਰ ਮੇਰੇ ਕੋਲੇ ਕਹਿੰਦਾ ਤੈਨੂੰ ਕੀ ਦਿਸਿਆ? ਮੈਂ ਕਿਹਾ ਮੈਨੂੰ ਰੱਬ ਦਿਸਿਆ।
ਹੂੰ।
ਰੱਬ ਨੂੰ ਦੇਖਣ ਵਾਲੀ ਤੁਹਾਡੀ ਨਜ਼ਰ ਚਾਹੀਦੀ ਹੈ।
ਹਾਂ।
ਰੱਬ ਹੈਗਾ, ਰੱਬ ਧਰਤੀ ਤੇ ਵੀ ਹੈਗਾ ਇੱਕ ਰੂਪ 'ਚ ਫਿਰਦਾ, ਤੁਸੀਂ ਵੇਖਣ ਵਾਲੇ ਹੋਵੋ ਤੇ ਰੱਬ ਦਿਸੂਗਾ।
ਹੂੰ। ਬਿਲਕੁਲ ਸਹੀ ਗੱਲ ਹੈ। ਹੂੰ। ਹੂੰ।
ਮੈਂ ਕਿਹਾ ਮੈਨੂੰ ਰੱਬ ਦਿਸਿਆ ਇਹਦੇ 'ਚ, ਇਹ ਟਿਕਟ ਨਾ ਪੁੱਛੀ।
ਹੂੰ। ਹੂੰ।
ਅਸੀਂ ਅੰਮ੍ਰਿਤਸਰ ਚਲੇ ਗਏ।
ਹੂੰ।
ਅੰਮ੍ਰਿਤਸਰ ਜਾ ਕੇ ਉਹ ਕਹਿੰਦਾ ਲਿਆ ਬਈ ਗੁਰੂ ਘਰ ਤੇਰੀ ਮਾਇਆ ਪਾ ਦਈਏ।
ਹੂੰ।
ਲਓ ਮਹਾਰਾਜ, ਮੈਂ ਕਿਹਾ ਝੋਲਾ ਮੂਹਰੇ ਕਰਾਤਾ ਮੈਂ।
ਹੂੰ।
ਉਹਨਾਂ ਨੇ ਐ ਰੁੱਗ ਭਰਿਆ ਪੂਰਾ ਤਕੜਾ,
ਕਨੈਕਟਰ ਵਾਲੇ ਝੋਲੇ 'ਚੋਂ।
ਹਾਂ ਭਰ ਕੇ ਉਹਨਾਂ ਨੇ ਆਪਦੇ ਝੋਲੇ ਸਿੱਟਤਾ।
ਹੂੰ। ਹੂੰ।
ਨਾਲੇ ਦੇਖ ਰਹੇ ਆ ਸਾਡੇ ਦੋਨਾਂ ਵੱਲ ਵੀ ਰਿਐਕਸ਼ਨ ਕੀ ਹੈ।
ਹੂੰ। ਹੂੰ।
ਮਤਲਬ ਮੈਂ ਪੂਰਾ ਖੁਸ਼ ਹਾਂ, ਕਨੈਕਟਰ ਮੇਰਾ ਬੱਚਿਆ ਪਿਆ ਵੀ ਬਾਬਾ ਰੁੱਗ ਭਰ ਕੇ ਲੈ ਗਿਆ।
ਹੂੰ। ਅੱਛਾ। ਹਾਂ।
ਉਹਦੇ ਸਮਝ ਲੈ ਕਾਲਜ ਨੂੰ ਰੁੱਗ ਭਰਿਆ ਗਿਆ।
ਹਾਂ।
ਜਦੋਂ ਬਾਬਾ ਉਤਰ ਗਿਆ ਕਹਿੰਦਾ ਜਾ ਯਾਰ ਬਾਬਾ ਤਾਂ ਹਜ਼ਾਰ ਤੋਂ ਉੱਤੇ ਲੈ ਗਿਆ।
ਹਾਂ।
ਮੈਂ ਕਿਹਾ ਤੂੰ ਮੇਰੇ ਕੱਟ ਲਈ, ਤੈਨੂੰ ਕੀ ਹੈ, ਮੇਰੇ ਨਾਲ ਪਾ ਦੇ।
ਹਾਂ। ਹਾਂ। ਹਾਂ।
ਬਾਬਾ ਮੇਰੇ ਲਗਿਆ।
ਹਾਂ।
ਬਾਬਾ ਫੇਰ ਆ ਗਿਆ ਥੋੜੇ ਦਿਨਾਂ ਬਾਅਦ, ਫੇਰ ਉਵੇਂ ਹੀ ਕਰਿਆ ਸੀ ਝੋਲਾ ਮੂਹਰੇ।
ਹੂੰ। ਹੂੰ।
ਬਾਬੇ ਨੇ ਫੇਰ ਭਰਿਆ, ਅੱਗੇ ਨਾਲੋਂ ਵੀ ਵੱਡਾ ਰੁੱਗ ਭਰ ਲਿਆ।
ਹੂੰ।
ਬਾਬੇ ਨੇ ਫੇਰ ਮਾਰਿਆ ਝੋਲੇ ਚ ਆਪਦੇ ਚ।
ਹੂੰ।
ਬਾਬਾ ਕਹਿੰਦਾ ਚੰਗਾ ਭਗਤੋ, ਕਦੇ ਰਾਤ ਦਾ ਦਾਦੀ ਲੱਗ ਗਿਆ,
ਹੂੰ। <laughs>
ਕਹਿੰਦਾ ਦਾ ਦਾਦੀ ਲੱਗ ਗਿਆ ਯਾਰ, ਐਵੇਂ ਕਹਿੰਦਾ ਤੂੰ ਮੰਨ ਗਿਆ ਯਾਰ, ਇਹਨੂੰ ਪਤਾ ਨਹੀਂ ਕੀ ਸਮਝ ਲਿਆ।
ਅੱਛਾ। ਹੂੰ।
ਕਹਿੰਦਾ ਰੁੱਗ ਭਰ ਭਰ ਲਈ ਜਾਂਦਾ।
ਹਾਂ।
ਮੈਂ ਕਿਹਾ ਯਾਰ ਮੈਂ ਤੈਨੂੰ ਫੇਰ ਕਹਿੰਦਾ ਵੀ ਤੇਰਾ ਨਹੀਂ ਲੈ ਜਾਂਦਾ, ਮੇਰਾ ਲੈ ਜਾਂਦਾ।
ਹਾਂ।
ਉਹ ਮਾਲਕ ਦਾ ਆਪਦਾ ਹੱਕ ਲੈ ਕੇ ਚੱਲਿਆ ਉਹ ਕਮਲਿਆ।
ਹੂੰ।
ਮੈਂ ਕਿਹਾ ਐ ਨਾ ਕਰ ਯਾਰ, ਮੇਰੇ ਕੋਲੇ ਨਾ, ਮੈਂ ਕਿਹਾ ਇਹ ਜਿਹੀ ਗੱਲ ਕਰੀ।
ਹੂੰ।
ਤੀਜੀ ਵਾਰ ਉਹਨੇ ਰੰਗ ਵਿਖਾਤਾ ਉਸੇ ਸਾਧੂ ਨੇ।
ਅੱਛਾ। ਅੱਛਾ।
ਤੁਰੇ ਆਉਂਦੇ ਆ ਰਸਤੇ 'ਚ ਜਗਰਾਉਂ ਤੋਂ ਮੋਗੇ ਨੂੰ, ਅਗਲੀ ਸੀਟ ਤੇ ਬੈਠੇ ਸੀ, ਅੱਗੇ ਬੈਠੇ ਆ।
ਅੱਛਾ। ਹਾਂ।
ਕਹਿੰਦੇ ਕਿੰਨੀ ਕੁ ਤਨਖਾਹ ਮਿਲ ਜਾਂਦੀ ਹੈ? ਮੈਂ ਕਿਹਾ ਜੀ ਤੁਹਾਡੀ ਕਿਰਪਾ ਹੈ।
ਹੂੰ। ਹੂੰ।
ਨਹੀਂ ਮਤਲਬ ਤੂੰ ਰੋਡਵੇਜ਼ ਚਲਾ ਲਾ।
ਹੂੰ।
ਮੈਂ ਕਿਹਾ ਜੀ ਉੱਥੇ ਕਿਹੜਾ ਐਂ ਨੌਕਰੀ ਮਿਲ ਜਾਂਦੀ ਹੈ।
ਹੂੰ।
ਉਹ ਤੂੰ ਹਾਂ ਤਾਂ ਕਰ, ਕੱਲ ਨੂੰ ਚੜਾ ਦਿੰਨੇ ਆ।
ਹੂੰ। ਹਾਂ।
ਮੈਂ ਕਿਹਾ ਜੀ ਲਾਇਸੈਂਸ ਹੈ ਨਹੀਂ।
ਹਾਂ।
ਹਾਏ ਓ ਰੱਬਾ, ਉਹ ਤੂੰ ਹਾਂ ਹੀ ਕਰਨੀ ਹੈ, ਤੈਨੂੰ ਲਾਇਸੈਂਸ ਵੀ ਆ ਜਾਊਗਾ, ਤੇਰੇ ਕੋਲੇ ਰੋਡਵੇਜ ਵੀ ਆ ਜਾਊਗੀ, ਤੂੰ ਕੀ ਲੈਣਾ ਉਹਨਾਂ ਕੰਮਾਂ ਤੋਂ, ਉਹ ਤਾਂ ਹਾਂ ਕਰ।
ਹਾਂ। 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 ਹਾਂ।
ਨਹੀਂ ਬਾਪੂ ਯਾਰ, ਮੈਂ ਕਿਹਾ ਇੱਥੇ ਬਹੁਤ ਸੋਹਣੇ ਪੈਸੇ ਬਣਦੇ ਆ, ਮੈਨੂੰ ਸੱਠ ਹਜ਼ਾਰ ਬਣਦਾ, ਮੈਨੂੰ ਉਹ ਸੱਠ ਹਜ਼ਾਰ ਨੇ ਸਰਕਾਰੀ ਨੌਕਰੀ ਨਹੀਂ ਕਰਨ ਦਿੱਤੀ ਬਾਈ।
ਅੱਛਾ। ਅੱਛਾ।
ਹਾਂ, ਕਈ ਵਾਰੀ ਬੰਦੇ ਨੂੰ ਪੈਸਾ ਵੀ ਮਾਰ ਜਾਂਦਾ।
ਹਾਂ।
ਤੇ ਫਿਰ ਮੈਂ ਅੱਡੇ 'ਚ ਆਇਆ, ਮੈਨੂੰ ਕਹਿੰਦਾ ਜਾ ਟੂਟੀ ਨੂੰ ਬੁਲਾ ਕੇ ਲਿਆ।
ਹੂੰ।
ਟੂਟੀ ਪ੍ਰਧਾਨ ਹੁੰਦਾ ਸੀ ਰੋਡਵੇਜ ਦਾ ਅੱਡੇ ਦਾ ਬਾਈ।
ਹਾਂ, ਬਹੁਤ ਟਾਈਮ ਰਿਹਾ।
ਮੈਂ ਜੋ ਸੱਦਣ ਗਿਆ, ਟੂਟੀ ਤਾਂ ਹੱਥਾਂ ਪੈਰਾਂ 'ਚ ਹੀ ਆ ਗਿਆ ਬਾਈ, ਭੱਜ ਲਿਆ।
ਅੱਛਾ।
ਕਿੱਥੇ ਆ ਬਾਬਾ ਜੀ? ਮੈਂ ਕਿਹਾ ਗੱਡੀ 'ਚ ਹੈ।
ਹੂੰ।
ਉਹ ਭੱਜਿਆ ਆਇਆ ਬਾਈ, ਠੀਕ ਹੈ।
ਹੂੰ। ਹੂੰ।
ਉਹ ਕਹਿੰਦਾ ਬਾਬਾ ਜੀ ਪੈਰਾਂ 'ਚ ਬਹਿ ਗਏ ਆ ਕੇ ਟੂਟੀ ਵਰਗੇ, ਸਾਡਾ ਕਨੈਕਟਰ ਝਾਕੇ ਟੇਢਾ ਜਿਹਾ।
ਹੂੰ।
ਮੈਂ ਕਿਹਾ ਉਹ ਵੇਖ ਲੈ ਚੱਕੇ ਚੱਕੇ ਕਿਵੇਂ ਲਿਟੀ ਜਾਂਦੇ ਆ, ਤੂੰ ਐਵੇਂ ਆਏ ਜੱਜ ਲਾ ਲਿਆ, ਫਲਾਨਾ ਲਾ ਲਿਆ।
ਹੂੰ। ਹੂੰ।
ਤੇ ਭਾਈ ਉਧਰੋਂ ਸਾਡੇ ਮਾਲਕ ਨੇ ਵੀ ਕਹਿਤਾ, ਕਹਿੰਦਾ ਕਿ ਉਹਨੂੰ ਕਹਿੰਦਾ ਝੋਲਾ ਖੁਸ਼ੀ ਨੂੰ ਕਰਿਆ ਕਰੋ ਮੂਹਰੇ ਆਏ ਯਾਰ, ਕਹਿੰਦਾ ਤੁਸੀਂ ਪੂਪਣੇ ਸਾਧਾਂ ਨੂੰ ਲੁਟਾ ਦਿਓਗੇ ਸਾਰਾ ਕੁਛ, ਠੀਕ ਹੈ।
ਹੂੰ। ਹਾਂ। ਹੂੰ।
ਤੇ ਭਾਈ ਉਹ ਹੁਣ ਜਾਨੀ ਜਾਣ ਬੰਦਾ ਸੀ ਯਾਰ, ਉਹਨੇ ਸਿੱਧਾ ਗਿਆ ਟੂਟੀ ਨੂੰ, ਕਹਿੰਦਾ ਮੇਰਾ ਮੁੰਡਾ ਇਹਦਾ ਧਿਆਨ ਰੱਖੀ, ਕੋਈ ਗੱਲਬਾਤ ਹੁੰਦੀ ਹੈ ਮੇਰਾ ਪੁੱਤ ਹੈ।
ਹਾਂ। ਹੂੰ। ਅੱਛਾ।
ਉਹ ਕਹਿੰਦਾ ਮਹਾਰਾਜ ਤੁਹਾਡਾ ਜੀ?
ਹੂੰ।
ਉਹ ਕਹਿੰਦਾ ਬਿਲਕੁਲ ਮੇਰਾ ਹੈ ਇਹ, ਧਿਆਨ ਰੱਖਣਾ।
ਹੂੰ।
ਉਹ ਮੈਨੂੰ ਕਹਿੰਦਾ ਕਾਕਾ ਜੀ ਕੋਈ ਪ੍ਰੋਬਲਮ ਹੋਵੇ ਹੱਥ ਬੰਨ੍ਹ ਕੇ, ਕਾਕਾ ਜੀ ਕੋਈ ਪ੍ਰੋਬਲਮ ਹੋਵੇ ਤੁਸੀਂ ਮੈਨੂੰ ਦੱਸਣਾ, ਕੋਈ ਮਾਲਕ ਨਾਲ ਰੌਲਾ ਕੋਈ ਰੌਲਾ ਮੈਨੂੰ ਦੱਸਣਾ।
ਹੂੰ। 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 ਹੂੰ।
ਠੀਕ ਆ। ਮੈਂ ਕਿਹਾ ਜੀ ਚਲੋ। ਟੂਟੀ ਉੱਡ ਗਿਆ, ਸਾਡਾ ਗੱਡੀ ਦਾ ਟਾਈਮ ਹੋ ਗਿਆ, ਅਸੀਂ ਅੰਮ੍ਰਿਤਸਰ ਨੂੰ ਚੱਕਤੀ।
ਹੂੰ।
ਜਦੋਂ ਅੰਮ੍ਰਿਤਸਰ ਆਏ, ਮੈਂ ਕਿਹਾ ਝੋਲਾ ਲਿਆ ਹੋਏ? ਉਹ ਕਹਿੰਦੇ ਨਾ ਝੋਲਾ ਨਾ ਆਵੇ।
ਹੂੰ।
ਮੈਂ ਕਿਹਾ ਕੀ ਹੋ ਗਿਆ ਮਹਾਰਾਜ, ਗੁੱਸੇ ਹੋ ਮੇਰੇ ਨਾਲ? ਕਹਿੰਦਾ ਤੇਰੇ ਨਾਲ ਪੁੱਤ ਗੁੱਸੇ ਮੈਂ ਹੋ ਹੀ ਨਹੀਂ ਸਕਦਾ, ਪਰ ਪਹਾੜਾ ਇਹ ਤੇਰਾ ਝੋਲਾ ਨਾ ਆਵੇ ਪਹਾੜੇ ਵਾਲਾ, ਠੀਕ ਹੈ।
ਹੂੰ। ਹੂੰ।
ਇਸ ਕਰਕੇ ਤੁਸੀਂ ਸਿਰਫ
ਹੂੰ।
ਕਰਨਾ ਕੀ ਹੈ ਪੁੱਤ, ਤੇਰੀ ਜੇਬ 'ਚ ਹਜ਼ਾਰ ਰੁਪਈਆ ਉਹ ਦੇ।
ਹੂੰ।
ਮੈਂ ਕਿਹਾ ਲਓ ਮਹਾਰਾਜ।
ਹੂੰ।
ਕਹਿੰਦਾ ਮੈਂ ਤੇਰੇ ਕਰਮ ਕਾਂਡ ਕੱਟ ਰਿਹਾ ਨਾ ਕਿ ਮੈਂ ਇਹਨਾਂ ਦੇ, ਠੀਕ ਹੈ।
ਹੂੰ। ਹਾਂ। ਹੂੰ।
ਪੁੱਤ ਜੀ ਤੂੰ ਸਮਝ ਚੁੱਕਿਆ ਮੈਂ ਕੌਣ ਹੈ, ਇਹਨਾਂ ਨੂੰ ਨਹੀਂ ਸਮਝ।
ਹੂੰ। ਹਾਂ। ਹਾਂ।
ਮੈਂ ਕਿਹਾ ਮਹਾਰਾਜ ਸੱਤ ਬਚਨ। ਕਹਿੰਦੇ ਚੱਲ ਆ ਤੈਨੂੰ ਰੰਗ ਵਿਖਾਈਏ ਫਿਰ, ਠੀਕ ਹੈ।
ਹੂੰ। ਹੂੰ।
ਕਹਿੰਦਾ ਆ ਫੜ ਨੰਬਰ ਦੇਖ, ਸਾਨੂੰ ਨਹੀਂ ਦੱਸਿਆ ਵੀ ਆਪਣੇ ਕੋਲੇ ਫੋਨ ਹੈ।
ਹੂੰ। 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 ਹੂੰ।
ਫੋਨ ਕਿਹਦੇ ਕੋਲੇ ਹੁੰਦਾ ਸੀ ਉਦੋਂ? ਕਿਸੇ ਕਿਸੇ ਬੰਦੇ ਕੋਲੇ ਹੁੰਦਾ ਸੀ ਫੋਨ, ਸੁਣਨ ਦੇ ਤਾਂ ਪੈਸੇ ਪੈਂਦੇ ਸੀ।
ਹਾਂ। ਹੂੰ।
ਕਹਿੰਦੇ ਜਾ ਆਹ ਫੜ ਨੰਬਰ, ਐਸ ਟੀ ਡੀ ਤੋਂ ਫੋਨ ਲਾਇਆ। ਕਹਿੰਦੇ ਬਾਬਾ ਜੀ ਆਏ ਆ, ਇਸ ਜਗ੍ਹਾ ਤੇ ਖੜੇ ਆ ਜਿੱਥੇ ਆਪਣੀ ਬੱਸ ਖੜੀ ਐਡਰੈਸ ਦੇ ਦੇ।
ਹੂੰ। ਹੂੰ।
ਮੈਂ ਉਹ ਨੰਬਰ ਤੇ ਫੋਨ ਲਾਇਆ, ਮੈਂ ਕਿਹਾ ਜੀ ਬਾਬਾ ਜੀ ਹਰਨਾਮ ਸਿੰਘ ਪਹੁੰਚ ਗਏ ਅੰਮ੍ਰਿਤਸਰ, ਚੰਦਾ ਤਾਰਾ ਸੂਰ ਸਿਨੇਮੇ ਕੋਲੇ ਸਕਾਈਵੇ ਏਅਰਲਾਈਨ ਬੱਸ ਖੜੀ ਹੈ, ਉੱਥੇ ਆ ਜਾਓ।
ਹੂੰ। ਹੂੰ। ਹੂੰ।
ਉਹ ਕਹਿੰਦਾ ਪੰਜਾਂ ਮਿੰਟਾਂ 'ਚ ਆ ਗਈਆਂ ਗੱਡੀਆਂ ਵੀਰੇ, ਪੰਜਾਂ ਮਿੰਟਾਂ 'ਚ, ਕੱਟੋ ਫੋਨ।
ਹੂੰ। ਹੂੰ।
ਮੈਂ ਕਿਹਾ ਗੱਡੀਆਂ, ਬਾਬੇ ਨੇ ਇੰਨੀਆਂ ਗੱਡੀਆਂ 'ਚ ਜਾਣਾ?
ਹੂੰ। ਹੂੰ।
ਬਾਬਾ ਮੇਰੇ ਤਾਂ ਮੁੜਦੇ ਨੂੰ ਦੋ ਜੈਪਸੀਆਂ ਪਾਇਲਟ ਵਿਚਾਲੇ ਬੱਤੀ ਵਾਲੀ ਫੂੰ ਫੂੰ ਕਰਦੇ ਸਿੱਧੀਆਂ ਹੀ ਸਾਡੀ ਬੱਸ ਦੇ ਆਲੇ ਦਾਲੇ ਫੋਰਸ ਮਾਰ ਮਾਰ ਛਾਲਾਂ ਬਾਬਾ।
ਹੂੰ। ਹਾਂ।
ਉਹਦਾ ਇੱਧਰ ਨੂੰ ਮੂੰਹ ਕਰਕੇ ਖੜ ਕੇ ਤੇ ਇੱਧਰ ਨੂੰ ਬਾਬਾ ਜੀ ਗੱਡੀ 'ਚ ਆ।
ਅੱਛਾ। ਹਾਂ।
ਮੈਂ ਭਜਾਓ ਮੈਨੂੰ ਉਹਨਾਂ ਨੇ ਉਹ ਪਿੱਛੇ ਪਿੱਛੇ, ਮੈਂ ਕਿਹਾ ਮੈਂ ਬੱਸ ਵਾਲਾ ਉਹ ਕਹਿੰਦਾ ਬਾਬਾ ਜੀ, ਮੈਂ ਕਿਹਾ ਮੈਂ ਹੀ ਫੋਨ ਕਰਿਆ।
ਹਾਂ। ਹੂੰ।
ਆਉਣ ਦੇ ਆਉਣ ਦੇ ਆਉਣ ਦੇ ਬਾਬਾ ਜੀ ਕਹਿੰਦੇ ਆਪਣਾ ਪੁੱਤ ਹੈ।
ਹੂੰ।
ਮੈਂ ਕਿਹਾ ਬਾਬਾ ਆਹ ਕੀ ਆ?
ਹੂੰ।
ਕਹਿੰਦਾ ਪੁੱਤ ਅਜੇ ਤਾਂ ਰੰਗ ਤੈਨੂੰ ਵਿਖਾਉਣੇ ਆ ਮੈਂ, ਠੀਕ ਹੈ।
ਹੂੰ। ਹੂੰ।
ਇਹ ਕਹਿੰਦੇ ਨਾ ਵੀ ਸਾਡਾ ਝੋਲਾ, ਇਹੋ ਜਿਹੇ ਸੜੇ ਵੇ ਝੋਲੇ ਤੋਂ ਆਪਾਂ ਕੀ ਲੈਣਾ?
ਹੂੰ। ਹਾਂ।
ਆਪਣੇ ਪਿੱਛੇ ਬਾਦਲ ਵਰਗੇ ਪੱਗਾਂ ਲਾਹੁੰਦੇ ਆ, ਪੈਰਾਂ 'ਚ ਰੱਖ ਦਿੰਦੇ ਆ, ਆਪਾਂ ਤਾਂ ਨਹੀਂ ਮੰਨਦੇ ਪ੍ਰਵਾਹ।
ਹੂੰ। ਹੂੰ।
ਯਾਰ ਮੈਂ ਤਾਂ ਸੋਚਿਆ ਹੀ ਕੁਝ ਹੋਰ ਸੀ ਇਹਨਾਂ ਬਾਰੇ।
ਹੂੰ।
ਚਲੋ ਕੋਈ ਨਾ, ਚੱਲ ਪਰਨਾ ਹੈਗਾ? ਮੈਂ ਕਿਹਾ ਨਹੀਂ।
ਹੂੰ।
ਰੁਮਾਲ? ਮੈਂ ਕਿਹਾ ਨਹੀਂ।
ਆਹੋ, ਪਟੇ ਹੁੰਦੇ ਸੀ ਉਦੋਂ।
ਮੇਰੇ ਤਾਂ ਬੋਦੀਆਂ ਹੁੰਦੀਆਂ ਸੀ।
ਹੂੰ।
ਸ਼ੇਪ ਤਾਜੀ ਕਰਾਈ, ਝੋਲੜ ਘੋਲੜ ਮੂੰਹ।
ਹੂੰ। ਹੂੰ।
ਉਹਨਾਂ ਨੇ ਰੁਮਾਲ ਕੱਢਿਆ ਦਿੱਤਾ, ਕਹਿੰਦੇ ਸਿਰ ਤੇ ਬੰਨ ਲਾ, ਗੱਡੀ 'ਚ ਬੈਠ।
ਹੂੰ।
ਤੇਰੇ ਯਾਰ ਬੱਤੀ ਵਾਲੀ ਗੱਡੀ 'ਚ ਮਗਰ ਮੂਹਰੇ ਫੂ ਫੂ ਪਹਿਲੀ ਵਾਰ ਹੋਵੇ, ਮੇਰਾ ਜੀ ਕਰੇ ਹੱਗ ਦਿਆਂ ਮੈਂ ਤੇ ਐਡਾ ਮੈਂ ਚਾ ਚੜਿਆ ਮੈਨੂੰ ਬਾਈ।
ਅੱਛਾ। <laughs> ਅੱਛਾ।
ਮੈਂ ਕਹਿੰਦਾ ਲੂਈ ਕੰਡਾ ਖੜਾ ਹੋਵੇ ਮੇਰਾ ਯਾਰ।
<laughs>
ਬਾਬਾ ਮੈਂ ਕਿਹਾ ਯਾਰ ਹੈ ਕੀ ਆ ਤੂੰ ਐਂ ਤਾਂ ਦੱਸਦਾ।
ਹਾਂ।
ਉਹ ਕਹਿੰਦਾ ਤੂੰ ਕੀ ਲੈਣਾ ਯਾਰ, ਚੱਲ।
ਹਾਂ। <chuckles>
ਬਾਬਾ ਦਰਬਾਰ ਸਾਹਿਬ ਸਿੱਧੀਆਂ ਹੀ ਵੜ ਗਈਆਂ ਬਾਈ ਗੱਡੀ।
ਹਾਂ।
ਦਰਬਾਰ ਸਾਹਿਬ ਕੌਣ ਵੜਦਾ ਬਾਈ ਗੱਡੀ ਲੈ ਕੇ? ਤਾਂ ਕੋਈ ਵੀ ਨਹੀਂ ਵੜਦੀ ਗੱਡੀ।
ਹੂੰ।
ਉਹ ਗਈਆਂ ਹੀ ਕਿੱਧਰ ਦੀ, ਸਿੱਧੀਆਂ ਹੀ ਅੰਦਰ ਯਾਰ।
ਹੂੰ।
ਬਾਈ ਉਧਰੋਂ ਰੁਕੀਆਂ, ਉਧਰੋਂ ਹੀ ਪੌੜੀਆਂ ਚੜੇ, ਸਿੱਧੇ ਹੀ ਮੀਟਿੰਗ ਹਾਲ, ਜਿੱਥੇ ਟੌੜੇ ਹੋਣੀ ਬਹਿੰਦੇ ਸੀ ਬਾਈ, ਟੌੜੇ ਹੋਣੀ ਬਹਿੰਦੇ ਸੀ ਉੱਥੇ।
ਤੇਜਾ ਸਿੰਘ ਸਮੁੰਦਰੀ ਹਾਲ।
ਮੈਨੂੰ ਤਾਂ ਪਤਾ ਨਹੀਂ ਕਿਹੜਾ, ਇੱਕੇ ਵਾਰੀ ਗਿਆ ਮੈਂ ਤਾਂ ਉੱਤੇ ਉਹਦੇ ਨਾਲ।
ਹਾਂ, ਮੀਟਿੰਗ ਹਾਲ ਹੀ। ਹਾਂ। ਹੂੰ।
ਉਹ ਜਿਹੜੇ ਬਾਹਰ ਚੋਂ ਭੈੜੇ ਜਿਹੇ ਝਾਕਣ ਮੇਰੇ ਵੱਲ ਵੀ ਆਹ ਕਿਹੜਾ ਵਿੱਚ ਹੀ ਅੜਿਆ ਆਉਂਦਾ ਐ।
ਹਾਂ।
ਆਉਣ ਜੋ ਕਹਿੰਦੇ ਸਾਡਾ ਬੱਚਾ, ਕਿਹਨੇ ਰੋਕਣਾ ਬਾਈ?
ਹਾਂ। ਹੂੰ।
ਟੌਹੜਾ ਵੀ ਤੌਰ ਭੌਰ ਵੀ ਆਹ ਕੀ ਆ ਗਿਆ ਨਾਲ ਇਹਦੇ ਬਈ।
ਹਾਂ।
ਤੇ ਉਹ ਜਿਹੜਾ ਨਾਲ ਦਾ ਬਜ਼ੁਰਗ ਬੈਠਾ ਸੀ ਉਹ ਉਠਾਇਆ, ਕਹਿੰਦਾ ਇੱਥੇ ਬੈਠ, ਤੁਸੀਂ ਉੱਠੋ।
ਅੱਛਾ।
ਟੌਹੜਾ ਕਹਿੰਦਾ ਤੁਸੀਂ ਇੱਧਰ ਆ ਜਾਓ ਜੀ, ਬੇਟਾ ਜੀ ਨੂੰ ਬਹਿਣ ਦਿਓ।
ਹੂੰ। ਹੂੰ।
ਮੈਨੂੰ ਨਾਲ ਬਿਠਾ ਲਿਆ।
ਅੱਛਾ।
ਹਿਸਾਬ ਲਾ ਲਾ ਤੂੰ, ਉਹ ਵੀ ਇੱਕ ਕਿੱਡੀ ਪਾਵਰ ਦਾ ਮਾਲਕ ਸੀ ਉਸ ਮੌਕੇ ਦਾ, ਟੌਹੜੇ ਵਰਗੇ।
ਦੂਜਾ ਬਾਦਲ ਹੀ ਸੀ।
ਦੂਜਾ ਬਾਦਲ ਸੀ, ਦੂਜੀ ਸਰਕਾਰ ਸੀ।
ਹੂੰ।
ਮੈਂ ਨਾਲ ਬੈਠਾ ਸੀ, ਦਸ ਮਿੰਟ ਬੈਠਾ ਰਿਹਾ ਮੈਂ, ਮੈਂ ਬੋਰ ਹੋ ਗਿਆ ਬੈਠਾ ਬੈਠਾ।
ਹੂੰ। ਅੱਛਾ। ਹੂੰ।
ਜਦੋਂ ਬੋਰ ਹੋ ਗਿਆ ਉਹਨੂੰ ਪਤਾ ਲੱਗ ਗਿਆ, ਕਹਿੰਦਾ ਜਾਣਾ?
ਹੂੰ। ਅੱਛਾ। ਹਾਂ।
ਮੈਂ ਕਿਹਾ ਹਾਂ।
ਅੱਛਾ।
ਕਹਿੰਦਾ ਜਾਓ ਬੇਟਾ ਜੀ ਨੂੰ ਛੱਡ ਕੇ ਆਓ ਜੀ ਉੱਥੇ ਜਿੱਥੋਂ ਲੈ ਕੇ ਆਏ, ਉਵੇਂ ਹੀ ਛੱਡ ਕੇ ਆਓ ਜਿਵੇਂ ਲੈ ਕੇ ਆਏ।
ਅੱਛਾ। ਹੂੰ।
ਉਹਨਾਂ ਨੇ ਆਰਡਰ ਮਾਰਿਆ, ਉਹਦੀ ਗਨਮੈਨ ਮੇਰੇ ਨਾਲ ਬਈ, ਚਲੋ ਜੀ।
ਅੱਛਾ। ਹੂੰ।
ਮੈਨੂੰ ਮਗਰ ਮੂਹਰੇ ਮੇਰੇ ਨਾਲ ਲੈ ਕੇ ਆਏ, ਮੈਨੂੰ ਗੱਡੀ ਦਾ ਗੱਡੀ 'ਚ ਬਿਠਾ ਕੇ ਉਵੇਂ ਹੀ ਆਈਆਂ ਗੱਡੀਆਂ, ਮੈਨੂੰ ਬੱਸ ਕੋਲੇ ਤਾਰਿਆ।
ਹੂੰ।
ਥੱਲੇ ਸਿਕਿਉਰਿਟੀ ਨੇ ਖੜ ਕੇ ਤਾਰ ਕੇ, ਜਿੰਨਾ ਚਿਰ ਬੱਸ 'ਚ ਨਹੀਂ ਵੜਿਆ ਗੱਡੀਆਂ ਨਹੀਂ ਮੁੜੀਆਂ ਬਾਈ।
ਹੂੰ।
ਉਦੋਂ ਹੀ ਘਕਾ ਦਿੱਤੀਆਂ ਉਹਨਾਂ ਨੇ। ਜਿਹੜੇ ਦੁਕਾਨਾਂ ਵਾਲੇ ਰੇਹੜੀਆਂ ਵਾਲੇ ਡਰ ਗਏ, ਇਹ ਸਾਲਾ ਹੈ ਡਰਾਈਵਰ ਗੱਡੀ ਬੱਤੀ ਵਾਲੀ ਚਾਹੁੰਦਾ।
ਹੂੰ। <laughs> ਹਾਂ।
ਮੈਂ ਆਪ ਚੌੜਾ ਹੋਇਆ ਫਿਰ, ਕਰੈਕਟਰ ਮੇਰਾ ਮੇਰੇ ਤੇ ਮੱਚਿਆ ਫਿਰ।
ਹਾਂ। ਹਾਂ।
ਕਿਉਂ? ਮੈਂ ਕਿਹਾ ਲੱਗ ਗਿਆ ਪਤਾ ਬਾਬਾ ਕੌਣ ਹੈ, ਤੁਰੇ ਫਿਰੋ।
ਹਾਂ।
ਮੈਂ ਕਿਹਾ ਸਾਲੇ ਮਲੰਗ ਜੱਟ ਤਾਂ ਮੈਂ ਕਿਹਾ ਹੀ ਜਾਇਆ ਕਰੂ ਹੁਣ।
ਹਾਂ। <chuckles> ਹਾਂ।
ਮੈਂ ਕਿਹਾ ਖੁੱਲ੍ਹ ਗਿਆ ਤੀਜਾ ਨੇਤਰ ਆਪਣਾ ਵੀ।
<laughs>
ਮੈਂ ਕਿਹਾ ਬਾਬੇ ਨੇ ਵੀ ਬੁੱਧੀ ਦਿੱਤੀ ਹੈ।
ਹਾਂ।
ਹੈਂ ਉਹਦਾ ਮੈਂ ਕਿਹਾ ਟੌਹੜੇ ਵਰਗੇ ਦਾ ਪੈਰੀ ਹੱਥ ਲਾਉਂਦੇ ਆ ਉਹਦੇ, ਆਪਾਂ ਕੀ ਤੁਹਾਡੇ ਝੋਲੇ ਤੋਂ ਕੀ ਲੈਣਾ ਸੀ ਉਹਦੇ ਸੜੇਵੇ ਤੋਂ।
ਹੂੰ। ਹੂੰ। <laughs> ਹਾਂ।
ਹੈਂ ਇਹਦਾ ਆਪਾਂ ਤੇਲ ਬਚਣ ਲਾਇਆ, ਇਹਦੇ ਵਿੱਚ ਕੀ ਸੀ, ਇਹਦਾ ਆਪਾਂ ਭਰ ਲਾਇਆ।
ਹਾਂ। ਹਾਂ। ਹੂੰ।
ਬਾਬਾ ਅਖੀਰ ਇੱਥੋਂ ਤੱਕ ਗੱਲ ਪਹੁੰਚ ਗਈ, ਜਗਰਾਉਂ ਬੈਠੇ ਆ, ਮੈਨੂੰ ਕਹਿੰਦੇ ਤਾਰੀ ਤੇਰਾ ਯਾਰ ਦਿਮਾਗ ਕਿਹੋ ਜਿਹਾ?
ਹੂੰ। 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 ਹੂੰ।
ਮੈਂ ਕਿਹਾ ਕੀ ਹੋ ਗਿਆ ਜੀ?
ਹੂੰ।
ਕਹਿੰਦਾ ਤੂੰ ਰੋਡਵੇਜ਼ 'ਚ ਵੀ ਨਹੀਂ ਹੁੰਦਾ, ਠੀਕ ਹੈ, ਫਿਰ ਤੂੰ ਆਪ ਦਾ ਪਰਮਿਟ ਲੈ ਲੈ।
ਹੂੰ। ਹੂੰ।
ਮੈਂ ਕਿਹਾ ਆਪ ਦਾ ਬਹੁਤ ਔਖਾ ਮਿਲਦਾ ਹੈ।
ਹੂੰ।
ਕਹਿੰਦਾ ਲੈਣਾ ਦੱਸ ਕਿੱਥੋਂ ਦਾ, ਸੋਚ ਕਿਹੜਾ ਚਾਹੀਦਾ।
ਹੂੰ। ਹੂੰ। ਹੂੰ।
ਮੈਂ ਕਿਹਾ ਜੀ ਜਲੰਧਰ ਤੋਂ ਬਠਿੰਡਾ, ਠੀਕ ਹੈ, ਮੋਹਾਲੀ ਤੋਂ ਮੋਗਾ, ਮੋਗੇ ਤੋਂ ਬਠਿੰਡਾ, ਵੱਡੇ ਵੱਡੇ ਨਾਂ ਲਵਾਂ ਮੈਂ।
ਹੂੰ। ਹੂੰ। ਹਾਂ। ਅੱਛਾ। ਹੂੰ।
ਉਹ ਕਹਿੰਦੇ ਇੱਕ ਸੋਚ ਪੁੱਤ, ਇੱਕ ਬੱਸ ਨੇ ਤਾਂ ਨਹੀਂ ਇੰਨੀ ਜਗ੍ਹਾ ਜੀ ਘੁੰਮਣਾ ਹੈ।
ਹੂੰ। ਹਾਂ।
ਮੈਂ ਕਿਹਾ ਉਹ ਤਾਂ ਹੈ।
ਹਾਂ।
ਬਾਬੇ ਨੇ ਉਸੇ ਝੋਲੇ ਚੋਂ ਹੱਥ ਪਾ ਕੇ ਤੂਈ ਜੀ ਵਾਲਾ ਫੋਨ ਕੱਢ ਲਿਆ ਬਾਬਾ।
ਹੂੰ। ਅੱਛਾ।
ਕਨੈਕਟਰ ਮੇਰਾ ਝਾਕੀ ਜਾਂਦਾ, ਸੰਘ ਸੁੱਕੇ ਉਹਦਾ ਵੀ ਹੁਣ ਖਣੀ ਕੀ ਦੇਣ ਲੱਗਿਆ।
ਅੱਛਾ।
ਬਾਈ ਜੀ ਉਹਨੇ ਫੋਨ ਲਾਇਆ ਚੰਡੀਗੜ੍ਹ ਸਿੱਧਾ, ਫੋਨ ਚੱਕ ਕੇ ਮੂਹਰਿਓਂ, ਹੈਲੋ ਪਾਪਾ ਜੀ ਸਤਿ ਸ਼੍ਰੀ ਅਕਾਲ।
ਹੂੰ। ਹੂੰ। ਹੂੰ।
ਪਾਪਾ ਜੀ ਪੈਰੀ ਪੈਨੇ, ਜਿਉਂਦਾ ਰਹੋ ਪੁੱਤ, ਹੋਰ ਤਕੜੇ ਆ ਸਾਰੇ ਬਾਲ ਬੱਚੇ?
ਹੂੰ। ਹੂੰ।
ਹਾਂ ਪਾਪਾ ਜੀ। ਪਾਪਾ ਜੀ ਆਗਿਆ ਨਹੀਂ ਦਿੰਦੇ ਤੁਸੀਂ, ਅਸੀਂ ਮਿਲਣ ਆ ਜਾਈਏ ਜਾਂ ਤੁਸੀਂ ਆ ਜਾਓ, ਬੱਚੇ ਯਾਦ ਕਰਦੇ ਆ।
ਹਾਂ।
ਆਉਂਗਾ ਬੇਟਾ, ਜਦੋਂ ਹੁਕਮ ਹੋਇਆ ਆਉਂਗਾ, ਹਜੇ ਹੁਕਮ ਨਹੀਂ ਕਰੇ ਆਉਣ ਦਾ।
ਹੂੰ। ਹੂੰ।
ਤੇ ਅੱਛਾ ਇਹ ਗੱਲ ਹੈ, ਤੇਰਾ ਭਰਾ ਹੈ ਛੋਟਾ, ਤੇਰੀ ਮੈਂ ਗੱਲ ਕਰਾਉਣਾ, ਇਹ ਜਿਹੜਾ ਪਰਮਿਟ ਕਹਿੰਦੇ ਇਹਨੂੰ ਦੇ।
ਹੂੰ। ਹੂੰ।
ਮੈਂ ਕਿਹਾ ਦੇ, ਇਹ ਨਹੀਂ ਦੇਣਾ, ਇਹ ਕੌਣ ਹੈ?
ਹੂੰ। ਹੂੰ। ਹੂੰ।
ਕੌਣ ਹੁੰਦਾ ਜਿਹੜਾ ਟਰਾਂਸਪੋਰਟ ਦਾ ਸਰਕਾਰੀ ਅਫਸਰ ਹੁੰਦਾ ਵੱਡਾ, ਜਿਹੜਾ ਪਰਮਿਟ ਦਿੰਦਾ?
ਹਾਂ, ਉਹ ਚੰਡੀਗੜ੍ਹ। ਹਾਂ।
ਉਹ ਮੁੰਡਾ ਉਹਦਾ ਸਗਾ ਬਾਬੇ ਦਾ ਯਾਰ, ਠੀਕ ਹੈ, ਸਗਾ ਬੇਟਾ।
ਅੱਛਾ। ਹੂੰ। ਅੱਛਾ।
ਬਾਬਾ ਉਹਨੇ ਮੈਨੂੰ ਫੋਨ ਲਾਇਆ, ਉਹ ਕਹਿੰਦਾ ਸਤਿ ਸ਼੍ਰੀ ਅਕਾਲ ਬਾਈ ਜੀ।
ਹੂੰ।
ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਕੀ ਨਾਮ ਆਪਣਾ? ਮੈਂ ਕਿਹਾ ਤਾਰੀ ਕਹਿੰਦੇ ਪੂਰਾ ਨਾਮ। ਮੈਂ ਕਿਹਾ ਅਵਤਾਰ ਸਿੰਘ ਜੀ। ਕਹਿੰਦਾ ਅਵਤਾਰ ਸਿੰਘ ਕਿਹਾ ਕਰੋ।
ਹੂੰ।
ਮੈਂ ਕਿਹਾ ਠੀਕ ਹੈ ਜੀ। ਕਹਿੰਦਾ ਕਿਹੜਾ ਪਰਮਿਟ ਲੈਣਾ ਹੈ? ਮੈਂ ਕਿਹਾ ਜੀ ਮੈਂ ਤਾਂ ਬਾਪੂ ਨੂੰ ਕਹਿੰਦਾ ਸੀਗਾ, ਉਹਨੇ ਕਹਿ ਰਿਹਾ ਤਾਂ ਮੇਰੇ ਨਾਲ ਵੀ ਸਿੱਧਾ ਬੋਲਦਾ ਬਾਪੂ ਨੂੰ, ਹਨਾ।
ਹੂੰ।
ਮੈਂ ਕਿਹਾ ਮੈਂ ਤਾਂ ਬਾਪੂ ਨੂੰ ਕਹਿੰਦਾ ਸੀ ਜਲੰਧਰ ਬਠਿੰਡਾ ਜਾਂ ਮੋਹਾਲੀ ਮੋਗਾ ਬਠਿੰਡਾ। ਕਹਿੰਦਾ ਕੋਈ ਨਾ ਤੁਸੀਂ ਰੂਟ ਬਣਾ ਲਓ ਨਾ, ਦਿਮਾਗ ਨਾਲ ਬੈਠ ਕੇ ਬਣਾ ਲਓ ਪਹਿਲਾਂ, ਜਾਂ ਤੁਸੀਂ ਬੱਸਾਂ 'ਚ ਘੁੰਮ ਲਓ ਦੋ ਦਿਨ ਵੀ ਕਿਹੜਾ ਰੂਟ ਤੇ ਜ਼ਿਆਦਾ ਸਵਾਰੀ ਹੈ, ਕਿਹੜੇ ਟਾਈਮ 'ਚ ਜ਼ਿਆਦਾ ਸਵਾਰੀ ਹੈ, ਉਸ ਹਿਸਾਬ ਨਾਲ ਮੇਰੇ ਕੋਲੇ ਆ ਜਾਓ, ਪਰਮਿਟ ਲੈ ਜਾਓ, ਨੋ ਪ੍ਰੋਬਲਮ, ਮੈਂ ਹੀ ਦੇਣਾ, ਮੇਰੇ ਹੱਥ 'ਚ ਹੈ ਤਾਂ ਜਦੋਂ ਮਰਜ਼ੀ ਆ ਜੀ।
ਹੂੰ। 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 ਅ ਅੱਛਾ। ਅੱਛਾ।
ਬਾਬਾ ਕਨੈਕਟਰ ਦੇ ਤਾਂ ਚਾਹ ਨਾ ਲੰਘੇ, ਇਹਨੂੰ ਤਾਂ ਪਰਮਿਟ ਕਹਿੰਦਾ ਲੈ ਲਾ।
ਹਾਂ। ਹਾਂ।
ਉਹਨੇ ਮਾਲਕ ਨੂੰ ਦੱਸਤਾ ਸਾਡੇ ਨੂੰ, ਕਹਿੰਦਾ ਬਾਬੇ ਨੇ ਇਹਦੀ ਗੱਲ ਕਰਾਈ ਪਰਮਿਟ ਨੂੰ, ਉਹ ਕਹਿੰਦਾ ਆ ਕੇ ਲੈ ਜਾ।
ਅੱਛਾ। ਹੂੰ। ਹੂੰ। ਹਾਂ।
ਮੈਨੂੰ ਕਹਿੰਦਾ ਆਪਾਂ ਉੱਥੋਂ ਵਾਲਾ ਲੈ ਲਈਏ, ਆਪਾਂ ਉੱਥੋਂ ਵਾਲਾ ਲੈ ਲਈਏ। ਮੈਂ ਕਿਹਾ ਪੁੱਛੂੰਗਾ ਬਾਬੇ ਨੂੰ ਹੁਣ ਵੀ ਤੂੰ ਤਾਂ ਉਹਦੇ ਬਾਰੇ ਮਾੜਾ ਕਹੀ ਜਾਂਦਾ, ਠੀਕ ਹੈ।
ਹੂੰ। ਹੂੰ। ਹੂੰ।
ਤੇ ਮੈਂ ਤਾਂ ਅੰਮ੍ਰਿਤਸਰ ਨੂੰ ਤੁਰ ਗਿਆ ਗੱਡੀ ਲੈ ਕੇ, ਚੱਕੀ ਕਾਰ ਬਾਬੇ ਦੀ ਰਹਿਸ ਤੇ ਵੱਜਿਆ ਉੱਥੇ ਨਹਿਰ ਤੇ ਖੜੇ ਵਾਲੀ ਤੇ।
ਹੂੰ। ਅੱਛਾ।
ਕਹਿੰਦਾ ਜੀ ਪਰਮਿਟ ਦਾ ਆਪਾਂ ਜੀ ਆਏ ਜੀ ਉਹ ਲੈ ਲਈਏ ਆਪਾਂ ਆਏ। ਉਹ ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ ਪਰਮਿਟ ਦਾ, ਤੈਨੂੰ ਕਿਹਨੇ ਕਹਿਤਾ?
ਹਾਂ।
ਕਹਿੰਦਾ ਨਹੀਂ ਜੀ ਤੁਸੀਂ ਤਾਰੀ ਨੂੰ ਗਏ। ਉਹ ਕਹਿੰਦਾ ਨਹੀਂ ਮੈਂ ਤਾਂ ਕਿਹਾ ਹੀ ਨਹੀਂ।
ਹੂੰ।
ਜਦੋਂ ਮੈਂ ਦੂਜੇ ਦਿਨ ਆਇਆ, ਉਹ ਕਹਿੰਦਾ ਐਵੇਂ ਭਕਾਈ ਮਾਰਤੀ। ਉਹ ਕਹਿੰਦਾ ਮੈਂ ਕਦੋਂ ਕਿਹਾ ਪਰਮਿਟ ਨੂੰ? ਮੈਂ ਅੱਗੇ ਕਹਿੰਦਾ ਉਹਦੇ ਕੋਲੇ ਕਿੱਥੇ ਪਰਮਿਟ ਹੋਣਗੇ, ਕਹਿੰਦਾ ਐਵੇਂ ਸਾਲੇ ਦਾ ਸਾਧ ਮਗਰ ਲੱਗੀ ਜਾਂਦੇ।
ਹੂੰ। ਹੂੰ।
ਮੈਂ ਕਿਹਾ ਮੈਂ ਤਾਂ ਆਪ ਨਹੀਂ ਕਿਹਾ ਤੈਨੂੰ।
ਹੂੰ।
ਕਹਿੰਦਾ ਆਹ ਕਹਿੰਦਾ, ਕਹਿੰਦਾ ਇਹਦੀ ਗੱਲ ਕਰਾਈ ਉਹਨੇ ਚੰਡੀਗੜ੍ਹ, ਕਹਿੰਦਾ ਉਹਦਾ ਮੁੰਡਾ ਜਿਹੜਾ ਪਰਮਿਟ ਦਿੰਦਾ ਮੇਨ ਬਾਬੇ ਦਾ, ਕਹਿੰਦਾ ਮੈਂ ਜਾ ਕੇ ਆਇਆ।
ਹੂੰ। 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 ਹੂੰ।
ਮੈਂ ਕਿਹਾ ਫਿਰ ਤੂੰ ਕਾਹਤੋਂ ਗਿਆ ਬਾਈ?
ਹੂੰ।
ਮੇਰੇ ਤੋਂ ਬਿਨਾਂ ਕਾਹਤੋਂ ਗਿਆ?
ਹੂੰ।
ਠੀਕ ਹੈ, ਬਾਬੇ ਨੇ ਤੈਨੂੰ ਡੱਕਰਿਆ ਹੀ ਤਾਂ।
ਹੂੰ।
ਠੀਕ ਹੈ, ਇਹਨੂੰ ਡੱਕਰਿਆ ਕਹਿੰਦੇ ਆ। ਮੈਂ ਕਿਹਾ ਤੇ ਦੂਜੇ ਤੀਜੇ ਦਿਨ ਲਾਲਾ ਲਾਜਪਤ ਰਾਏ ਦਾ ਮੇਲਾ ਸੀ ਆਪਣੇ ਢੁੱਡੀ ਕੀ ਪਿੰਡ।
ਹਾਂ। ਹਾਂ।
ਉੱਥੇ ਮੇਲੇ ਤੇ ਬਾਦਲ ਸਾਹਿਬ ਨੇ ਆਉਣਾ ਸੀ।
ਅੱਛਾ।
ਵੱਡੇ ਨੇ।
ਹੂੰ।
ਤੇ ਮੈਨੂੰ ਕਹਿ ਕੇ ਗਏ, ਕਹਿੰਦੇ ਤਾਰੀ ਕੱਲ ਨੂੰ ਛੁੱਟੀ ਲੈ ਲਈ ਪੁੱਤ, ਢੁੱਡੀ ਕੀ ਮੇਲੇ ਤੇ ਆ ਜੀ।
ਹੂੰ, ਹੂੰ।
ਠੀਕ ਹੈ, ਨਾਲੇ ਤੇਰੀ ਬਾਦਲ ਸਾਹਿਬ ਨਾਲ ਗੱਲ ਕਰਾਉਂਗਾ ਪੁੱਤ, ਕੰਮ ਹੁੰਦਾ ਕੋਈ।
ਹੂੰ। ਹੂੰ। ਹੂੰ।
ਤੇ ਮੈਂ ਕਿਹਾ ਬਾਪੂ ਵੀ ਮੈਂ ਬੰਦਾ ਭੇਜੂੰਗਾ ਆਪਦਾ।
ਹੂੰ।
ਕਹਿੰਦਾ ਜਾਂ ਤਾਂ ਕੁਛ ਲਿਖ ਕੇ ਭੇਜ ਦੀ।
ਹੂੰ।
ਮੈਂ ਕਿਹੜਾ ਜਾਣਦਾ।
ਹੂੰ।
ਮੈਂ ਕਿਹਾ ਉਹੀ ਭੇਜੂ ਜਿਹੜਾ ਮੈਨੂੰ ਜਾਣਦਾ ਹੋਊਗਾ, ਤੁਹਾਨੂੰ ਵੀ ਜਾਣਦਾ ਹੋਊਗਾ, ਤੁਸੀਂ ਵੀ ਜਾਣਦੇ ਹੋਵੋਗੇ।
ਹੂੰ।
ਕਹਿੰਦਾ ਠੀਕ।
ਹੂੰ।
ਉਹ ਮੈਂ ਕਿਹਾ ਚੱਲ ਇਹਦੀਆਂ ਅੱਖਾਂ ਖੋਲੂ, ਮਾਲਕ ਨੂੰ ਭੇਜੂ।
ਹੂੰ।
ਬਾਈ ਲਾਈਟ ਮੱਥੇ ਲੱਗਦੀ ਹੈ, ਮੈਂ ਮਾਲਕ ਨੂੰ ਭੇਜਿਆ ਢੁੱਡੀ ਕੀ।
ਹੂੰ।
ਜਦੋਂ ਬਾਬੇ ਨੇ ਵੇਖਿਆ ਇੱਕ ਵਾਰੀ ਤਾਂ ਗੁੱਸਾ ਆਇਆ।
ਹੂੰ।
ਬਾਬੇ ਨੇ ਸੋਚਿਆ ਯਾਰ ਲਾਜ ਤਾਂ ਪਤਾਰੀ ਦੀ ਰੱਖਣੀ ਹੈ ਨਾ, ਇਹ ਤਾਂ ਗੱਲ ਨਹੀਂ ਬਣਨੀ।
ਹੂੰ, ਹੂੰ।
ਬਾਬਾ ਜੀ ਕਹਿੰਦੇ ਆ ਜਾਓ ਸਟੇਜ ਤੇ ਹੀ ਆ ਜਾਓ। ਵਿਚਾਲੇ ਬਿਠਾ ਲਿਆ ਬਾਦਲ ਦੇ ਤੇ ਆਪ ਇੱਥੇ ਬੈਠ ਠਾਤਾ ਬੰਦਾ ਉੱਠ ਬਿਠਾ। ਤੜਕੇ ਫੋਟੋ ਆਈ ਅਖਬਾਰ 'ਚ, ਸਰਦਾ ਦੇ ਫੁੱਲ ਭੇਟ ਕਰ ਰਿਹਾ ਲਾਲਾ ਲਾਜਪਤ ਰਾਏ ਇਹਨੂੰ ਤਿੰਨ ਬੰਦੇ, ਵੱਡਾ ਬਾਦਲ, ਸਾਡਾ ਕੁਲਦੀਪ ਹਠੂਰ ਤੇ ਬਾਬਾ ਹਰਨਾਮ ਸਿੰਘ, ਤਿੰਨੇ।
ਹੂੰ, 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 ਹੂੰ,
ਉੱਤੇ ਲਿਖਿਆ ਹੋਇਆ ਤਿੰਨ ਮਹਾਨ ਸ਼ਖਸੀਅਤਾਂ ਨੇ ਸਰਦਾ ਦੇ ਕੀਤੇ ਫੁੱਲ ਭੇਟ।
ਹੂੰ।
ਠੀਕ ਹੈ, ਮਹਾਨ ਸ਼ਖਸੀਅਤ ਚ ਪਤਾ ਉਹ ਜਿਹਨੂੰ ਕੋਈ ਜਾਣਦਾ ਹੀ ਨਹੀਂ ਸੀ।
ਹੂੰ। ਅੱਛਾ।
ਮੇਰੇ ਕੋਲੇ ਖੜਾ, ਕਹਿੰਦਾ ਯਾਰ ਬਾਬੇ ਤਾਂ ਪਹੁੰਚ ਹੀ ਬਹੁਤ ਹੈ।
ਹਾਂ।
ਤੇ ਪਰਮਿਟ ਵੀ ਬਾਬੇ ਦੇ ਹੱਥ 'ਚ ਹੀ ਹੈ। ਮੈਂ ਕਿਹਾ ਬਾਬਾ ਤਾਂ ਮੈਂ ਕਿਹਾ ਆਏ, ਬਾਬਾ ਕਹਿੰਦਾ ਮੂੰਹੋਂ ਕੱਢ, ਕੱਲ ਨੂੰ ਲਾਇਸੈਂਸ ਵੀ ਆ ਜਾਊਗਾ, ਰੋਡਵੇਜ ਵੀ ਆ ਜੂ, ਚੜ ਜਾ।
ਹਾਂ। ਹਾਂ, ਹੂੰ।
ਜਾ, ਤਨਖਾਹ ਚਾਲੂ ਕਰ, ਸਰਕਾਰੀ ਨੌਕਰੀ ਹੈ, ਬਹਿ ਜਾ ਜਾ ਕੇ, ਕੀ ਕਰਦਾ?
ਹੂੰ, ਹੂੰ।
ਮੈਂ ਕਿਹਾ, ਉਹ ਕਹਿੰਦਾ ਮੰਗ।
ਹੂੰ।
ਕਹਿੰਦਾ ਫਿਰ ਮਨਾ ਬਾਬੇ ਨੂੰ। ਮੈਂ ਕਿਹਾ ਮੰਨਦਾ ਹੀ ਨਹੀਂ ਵੀਰੇ, ਤੁਹਾਡੇ ਝੋਲੇ ਨੂੰ ਹੱਥ ਨਹੀਂ ਲਾਉਂਦਾ।
ਹਾਂ।
ਮੈਂ ਕੀ ਕਰਾਂ?
ਹੂੰ।
ਫਿਰ ਬਾਬੇ ਨੇ ਦੂਜੇ ਦਿਨ ਅੰਮ੍ਰਿਤਸਰ ਤਾਂ ਨਹੀਂ ਜਾਣਾ ਸੀ ਬਾਬਾ।
ਹੂੰ।
ਬਾਬਾ ਉੱਥੇ ਖੜ ਗਿਆ ਫਿਰ ਨਹਿਰ ਤੇ, ਮੈਂ ਭੁੱਲ ਗਿਆ।
ਅੱਛਾ।
ਮੈਂ ਕਿਹਾ ਬਾਬੇ ਨੇ ਚੜਨਾ ਹੋਊ, ਬਾਬਾ ਖੜਾ ਹੈ।
ਹੂੰ।
ਉਹ ਝੋਲਾ ਜਿਹਾ ਮੋਢੇ 'ਤੇ ਹੀ ਰੱਖਦਾ ਸੀ।
ਹੂੰ।
ਤੇ ਮੈਂ ਬ੍ਰੇਕਾਂ ਮਾਰਤੀਆਂ, ਜੋ ਵੇਖਿਆ ਬਾਬੇ ਚੜੇ ਹੀ ਨਹੀਂ।
ਹੂੰ।
ਸ਼ੀਸ਼ੇ ਦੀ ਵੇਖਿਆ ਬਾਬੇ ਖੜੇ ਆ। ਮੈਂ ਭੱਜ ਕੇ ਗੱਡੀ ਬੰਦ ਕਰਕੇ ਉਤਰ ਗਿਆ।
ਹੂੰ।
ਉਤਰ ਕੇ ਮੈਂ ਪੈਰੀਂ ਹੱਥ ਲਾਏ, ਮੈਂ ਕਿਹਾ ਜਾਣਾ ਨਹੀਂ? ਕਹਿੰਦਾ ਜਾਣਾ ਤਾਂ ਨਹੀਂ, ਮੈਂ ਜੁੱਤੀ ਲਾਵਾਂ?
ਹੂੰ।
ਮੈਂ ਕਿਉਂ? ਕਹਿੰਦਾ ਤੂੰ ਗਾਂਹ ਪਰਮਿਟ ਵੰਡੀ ਜਾਂਦਾ। ਉਹ ਮੈਂ ਕਿਹਾ ਉਹਨੇ ਭੌਂਕਿਆ, ਮੈਂ ਨਹੀਂ ਕੋ ਕਿਹਾ।
ਹੂੰ।
ਮੈਂ ਕਿਹਾ ਉਹ ਸਿੱਧਾ ਤੁਹਾਡੇ ਕੋਲੇ ਆ ਗਿਆ।
ਹੂੰ।
ਕਹਿੰਦਾ ਝੋਲੇ 'ਚ ਤਾਂ ਬਾਬਾ ਰੁੱਗ ਭਰਦਾ ਹੈ।
ਹੂੰ।
ਜਦੋਂ ਪਰਮਿਟਾਂ ਦੀ ਵਾਰੀ ਆਉਂਦੀ ਉਦੋਂ ਉੱਤੋਂ ਦੀ ਡਿੱਗਦੇ ਆ।
ਹਾਂ।
ਕਹਿੰਦੇ ਇਹ ਵੀ ਤੇਰਾ ਬਾਹਮਣ ਗਿਆ ਗੁਜਰਿਆ ਹੀ ਆ ਜਿਹੜਾ ਤੇਰੇ ਨਾਲ ਹੈ।
ਅੱਛਾ।
ਕਹਿੰਦਾ ਮੈਨੂੰ ਨਾ ਇਹਨਾਂ ਨੂੰ ਨਾ ਭੇਜਿਆ ਕਰ ਮੇਰੇ ਕੋਲ।
ਹੂੰ।
ਮੈਂ ਫੇਰ ਵੀ ਉਹਦੇ ਬਿਨਾਂ ਕਹਿਣ ਤੋਂ, ਮਨਾ ਕਰਨ ਤੇ ਵੀ ਉਹਦੇ ਭੇਜਤਾ ਮੈਂ ਮੇਲੇ ਤੇ।
ਅੱਛਾ।
ਠੀਕ ਹੈ।
ਹੂੰ।
ਬਾਬਾ ਫਿਰ ਬਹੁਤ ਪਛਤਾਏ ਵੀ ਆਪਣੇ ਤੋਂ ਕੀ ਨਿਕਲ ਗਿਆ।
ਅੱਛਾ।
ਮੈਂ ਕਿਹਾ ਭਾਈ ਸਾਹਿਬ ਇਹ ਮੌਕਾ ਹੁੰਦਾ ਹੈ, ਜਦੋਂ ਬੁੱਧੀ ਦਿੰਦਾ ਨਾ, ਉਹ ਬੁੱਧੀ ਚੋਂ ਪ੍ਰਗਟ ਹੁੰਦਾ ਮਾਲਕ ਰੱਬ, ਫੇਰ ਦੀਂਦਾ।
ਹਾਂ, ਹੂੰ, ਹੂੰ, ਹੂੰ।
ਉਹ ਜੇ ਦੇਖਣ 'ਚ ਲੇਟ ਹੋ ਗਏ ਨਾ ਤੁਸੀਂ, ਫੇਰ ਭਲਾ ਵੇਖ ਵੀ ਲਿਓ, ਬਾਅਦ 'ਚ ਵੇਖਿਆ ਤਾਂ ਸਾਰੇ ਹੀ ਮੰਨ ਲੈਂਦੇ ਆ।
ਹੂੰ, ਸਮਾਂ ਹੀ ਹੁੰਦਾ।
ਕਿਉਂਕਿ ਪ੍ਰਮਾਤਮਾ ਕਹਿੰਦੇ ਗਰੀਬ ਦੇ ਘਰੇ ਜਨਮ ਕਿਉਂ ਲੈਂਦਾ?
ਹਾਂ, ਬਿਲਕੁਲ ਸਹੀ ਗੱਲ।
ਉਹ ਕਿਉਂਕਿ ਉਹ ਕਹਿੰਦਾ ਉੱਥੇ ਤੇਰੀ ਨਿਗਾਹ ਹੀ ਨਹੀਂ ਜਾਣੀ, ਸੂਦਰ ਦੇ ਘਰੇ ਜਾਣਾ, ਨੀਚ ਘਰੇ ਪੈਦਾ ਹੋਣਾ ਮੈਂ ਤਾਂ, ਜਿਹੜਾ ਦਰਕਾਰਿਆ ਵਾ ਉਹਦੇ ਘਰੇ ਪ੍ਰਮਾਤਮਾ ਜਨਮ ਲੈਂਦਾ ਹੈ।
ਹੂੰ, ਹੂੰ, ਹਾਂ, ਹਾਂ।
ਕਿਉਂਕਿ ਜਿਹੜੀ ਆਪਣੀ ਸੋਝੀ ਹੈ ਨਾ ਉਹ ਉੱਚੀ ਹੁੰਦੀ ਹੈ।
ਹੂੰ।
ਆਪਾਂ ਗਰੀਬ ਨੂੰ ਤਾਂ ਕੁਚਲ ਦਿੰਨੇ ਆ, ਤੇ ਆਪਾਂ ਕਿਵੇਂ ਗਰੀਬ ਨੂੰ ਰੱਬ ਮੰਨ ਲਾਂਗੇ?
ਹੂੰ, ਸਹੀ ਗੱਲ ਹੈ।
ਉਹ ਤਾਂ ਕਹਿੰਦਾ ਕਹਿੰਦਾ ਤੂੰ ਸੋਚ ਵੀ ਨਹੀਂ ਸਕਦਾ ਮੈਂ ਕਿੱਥੇ ਐ, ਜਿੱਥੇ ਮੈਂ ਹੈਗਾ ਉੱਥੇ ਤੇਰੀ ਨਿਗਾਹ ਹੀ ਨਹੀਂ ਜਾਂਦੀ।
ਹੂੰ, ਹੂੰ।
ਠੀਕ ਹੈ, ਤਾਂ ਰੱਬ ਗਰੀਬ ਦੇ ਘਰੇ ਪੈਦਾ ਹੁੰਦਾ।
ਹੂੰ।